Welcome my new vlog. Hello guys, welcome my channel. ਓ ਚੂ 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 ਨੰਨੂ ਨਾ ਕਰ। ਆ ਦੇਖੋ ਗਾਇਸ, ਰੋਬਿਨ ਲੈ ਕੇ ਆਇਆ ਗੋਲ ਗੱਪੇ। ਕਿਹਦੇ ਕਿਹਦੇ ਫੇਵਰੇਟ ਨੇ? ਲੈ ਆ ਦੇਖੋ, ਕਹਿੰਦੀ ਮੇਰੀ ਵੀਡੀਓ ਬਣਾਓ। चल ठीक है, इसमें अ, खाते हैं हम। भैया को तो आने दे, भैया वॉशरूम में चला गया नहाने के लिए। ਤੇ ਅੱਜ ਗਾਇਸ ਗੋਲਗੱਪੇ ਖਾਓ, ਆਓ ਖਾਲਸੇ ਦੇ।
भूख लग रही है।
तू भी खा ले, अब भूख लग रही है, खाती है नहीं कुछ। या देखो पानी खा ले। ਇਹ ਖਾਂਦੀ ਹੈ ਸਿਰਫ ਸਿੰਪਲ ਸੁੱਕਾ ਗੋਲਗੱਪਾ ਖਾਂਦੀ ਗਾਇਸ ਇਹ। ਖਾ ਲੈ, ਖਾ ਲੈ। ਆ ਦੇਖੋ ਗਾਇਸ ਪਾਣੀ, ਆ ਖੱਟਾ ਪਾਣੀ, ਆ ਮਿਕਸ ਪਾਣੀ। ਇਹਨਾਂ ਨੂੰ ਮਿਕਸ ਕਰਾਂਗੀ ਹੁਣ ਮੈਂ। ਮੈਂ ਮਿਕਸ ਪਾਣੀ ਪੀਣੀ ਆ ਗਾਇਸ। ਚਲੋ ਜੀ ਖਾਈਏ। ਮਿਸ਼ਰਣ ਦਿਖਾ ਪਹਿਲੇ। ਮਿਸ਼ਰਣ ਬਹੁਤ ਸਵਾਦ ਆ। ਇੱਕ ਨਾ ਜੱਗ ਲਿਆਈ, ਜੱਗ ਉਹ ਚ ਪਾਵਾਂ ਮੈਂ ਪਾਣੀ। ਗੀਤਾ ਆਈ ਹੈ ਹੁਣੇ ਹੁਣੇ ਸਕੂਲੋਂ। ਸੋ ਉਹਨੂੰ ਮੈਂ ਪਹਿਲੇ ਗੋਲ ਗੱਪੇ ਦਾ, ਰੋਬੀ ਨੇ ਦੱਸਿਆ ਵੀ ਨਹੀਂ ਤੇ ਅਚਾਨਕ ਹੀ ਲਿਆਇਆ। ਕਹਿੰਦਾ ਮੰਮਾ ਮੈਂ ਖਾਣ ਗਿਆ ਸੀ ਤੇ ਤੁਹਾਡੇ ਲਈ ਲਿਆਇਆ। ਮੈਂ ਕਿਹਾ ਵਧੀਆ ਕੀਤਾ ਤੂੰ ਗੋਲ ਗੱਪੇ ਲਿਆਇਆ। ਵੈਸੇ ਵੀ ਮੈਂ ਰੋਟੀ ਸਵੇਰ ਦੀ ਹੋਈ ਖਾਧੀ ਹੋਈ ਸੀਗੀ, ਮੈਂ ਦੁਪਹਿਰੇ ਖਾਂਦੀ ਨਹੀਂ ਰੋਟੀ। ਸੋ ਹੁਣ ਥੋੜੇ ਬਹੁਤੇ ਥੋੜੇ ਬਹੁਤੇ ਖਾਵਾਂਗੇ ਰਲ ਮਿਲ ਕੇ। ਨੰਨੂ ਖਾਏਗੀ, ਅਹ ਵੱਡੀ ਦੀਦੀ ਖਾਏਗੀ, ਹਨਾ, ਮੰਮਾ ਖਾਏਗੀ। ਹੁੰਦੇ ਖਾਲਸੇ ਦੇ ਲਾਜਵਾਬ ਨੇ ਗੋਲ ਗੱਪੇ, ਹਨਾ। ਆਜੋ ਗਾਇਸ ਖਾਓ ਗੋਲ ਗੱਪੇ, ਆਪਾਂ ਖਾਈਏ।
दीदी इधर सिंपल खाना खाए को सिंपल खाना है।
चुप हो जा।
ਕਿਆ?
सिंपल खाना खाना।
ਸਰਪ੍ਰਾਈਜ਼ ਗੋਲ ਗੱਪੇ।
नहीं।
ਸਰਪ੍ਰਾਈਜ਼ ਹੋ ਗਿਆ ਅੱਜ ਗੋਲਗੱਪੇ।
चुप हो जा।
नहीं।
हाँ, दिख रही है, दिख रही है।
दिख रहे हैं बेटे, दिख रहे हैं। ਦੇਖੋ ਗਾਇਸ, ਆਓ ਖਾਓ। ਸੁਨੈਨਾ ਖਾਣ ਲੱਗੀ ਏ। ਹੂੰ ਬਹੁਤ ਵੱਡਾ ਵਾ। ਖਰਾਬ ਨਹੀਂ ਕਰਨਾ। ਬਹੁਤ ਯੰਮੀ। ਬਹੁਤ ਆ ਜਿਹੜਾ ਮਿਸ਼ਰਣ ਨਾ, ਇਹ ਵੀ ਬਹੁਤ ਟੇਸਟੀ। ਖਾ ਲਓ ਤੁਸੀਂ ਵੀ, ਮੇਰੇ ਹੁਣ ਕੱਲੀ ਨੂੰ ਕੱਲੀ ਨੂੰ ਖਵਾਣੇ ਆ।
चल।
ਸ਼ਾਮ ਦਾ ਟਾਈਮ ਹੈ ਤੇ ਗਾਇਜ਼ ਮੈਂ ਜਾ ਰਹੀ ਹਾਂ ਮੰਦਿਰ, ਤੇ ਮੰਦਿਰ ਜਾ ਰਹੀ ਹਾਂ ਕਿਉਂਕਿ ਮੇਲਾ ਸਟਾਰਟ ਹੈ ਸਾਡਾ, ਤੇ ਇਸ ਲਈ ਮੈਂ ਨੰਨਿਆ ਤਾਂ ਸੋ ਗਈ ਹੈ, ਤੇ ਸੋ ਮੈਂ ਉਹ ਮੈਨੂੰ ਸੰਗਤ ਵੈਸੇ ਵੀ ਸਤਸੰਗ ਸੁਣਨ ਨਹੀਂ ਦਿੰਦੀ, ਸੋ ਹੁਣ ਉਹ ਸੋ ਗਈ ਤੇ ਮੈਂ ਫਾਇਦਾ ਚੱਕਾਂ ਅੜ ਅੜ ਕੇ ਤੇ ਮੈਂ ਫਟਾਫਟ ਜਾ ਜਾਂਦੀ ਹਾਂ ਮੰਦਿਰ। ਠੀਕ ਹੈ, ਆਪਾਂ ਮੰਦਿਰ ਲਈ ਲੇਡੀ ਰੈਡੀ ਹੋ ਗਏ ਹਾਂ। ਠੀਕ ਹੈ ਗਾਇਜ਼, ਤੇ ਹੁਣ ਮੈਂ ਚਲਦੀ ਹਾਂ। ਬਸ ਗਾਇਜ਼ ਮੈਂ ਰੈਡੀ ਹਾਂ ਤੇ ਮੈਂ ਸੁਨੇਹਾ ਦਾ ਕਰ ਰਹੀ ਹਾਂ ਵੇਟ। ਸੁਨੇਹਾ ਹਾਲੇ ਤੱਕ ਨੀਚੇ ਨਹੀਂ ਆਈ ਹੈਗੀ ਤੇ ਮੈਂ ਉਹਨੂੰ ਬੁਲਾਵਾਂ। ਰਾਤ ਨੂੰ ਜਾ ਰਹੀ ਹਾਂ ਗਾਇਜ਼ ਅਸੀਂ, ਰਾਤ ਦਾ ਟਾਈਮ ਹੈ, ਰਾਤ ਦਾ ਟਾਈਮ ਹੈ, ਸੰਗਤ ਹੈ ਸਾਢੇ ਸੱਤ ਵਜੇ ਦੀ ਸਟਾਰਟ ਤੇ ਟਾਈਮ ਹੋਇਆ ਮੇਰੇ ਖਿਆਲ ਸੱਤ ਵਜੇ ਨੇ। ਵੇਟ ਕਰਦੀ ਪਈ ਹਾਂ, ਬਸ ਥੋੜੀ ਦੇਰ ਤੱਕ ਅਸੀਂ ਜਾ ਰਹੀਆਂ ਵਾਂ ਮੰਦਿਰ। ਉੱਥੇ ਵੀਡੀਓ ਅਲਾਊਡ ਨਹੀਂ ਹੈਗੀ, ਜੇ ਹੁੰਦੀ ਅਲਾਊਡ ਤੇ ਮੈਂ ਜ਼ਰੂਰ ਬਣਾ ਕੇ ਪਾਉਂਦੀ, ਪਰ ਵੀਡੀਓ ਵਗੈਰਾ ਨਹੀਂ ਮੈਂ ਬਣਾ ਸਕਦੀ ਉੱਥੇ ਜਾ ਕੇ। ਅਸੀਂ ਗਾਇਜ਼ ਮੰਦਰੋਂ ਆਈਆਂ ਵਾਂ ਤੇ ਰਸਤੇ ਵਿੱਚ ਮੋਮੋਸ ਦੇਖੇ ਤੇ ਮੋਮੋਸ ਅਸੀਂ ਪੈਕ ਕਰਵਾਉਣ ਲੱਗੇ ਵਾਂ। ਮੋਮੋਸ।
ਹੋ ਗਈ ਵੀਰੇ, ਤੁਹਾਡਾ ਹੀ ਕੰਮ।
ਹਾਂਜੀ ਗਾਇਜ਼, ਹੈਲੋ ਹੈਲੋ ਜੀ, ਆ ਗਏ ਤੁਸੀਂ?
ਤੁਹਾਡੇ ਸਾਹਮਣੇ ਆਇਆ ਹੀ ਆ।
ਹਾਂਜੀ, ਕਵਰ ਕਵਰ ਪਵਾ ਲਏ ਸਾਡੀ ਲਾਡੋ ਰਾਣੀ ਨੂੰ, ਮੇਰੀ ਲਾਡੋ ਨੂੰ,
ਪਵਾਲੇ ਪਵਾਲੇ ਕਵਰ। ਹੋਰ
ਗੱਡੀ ਦੀ ਚਾਬੀ।
ਸਭ ਤੋਂ ਵੱਡੀ ਲਾਡੋ ਸਾਡੀ ਪਾਰਕਿੰਗ ਖੜੀ ਹੈ।
पापा पापा
ਓ ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ, ਕਿਤਨਾ ਸੁੰਦਰ ਲੱਗ ਰਹਾ ਹੈ ਇਹ।
हेलो देखो।
ਇਹ ਕੀ ਕਰਾਇਆ ਵਾ ਚਾਬੀ ਨੂੰ?
ਚਾਬੀ ਦਾ ਕਵਰ।
ਚਾਬੀ ਤੇ ਵੀ ਕਵਰ ਚੜਦੇ ਨੇ।
मेरे को
ਦਿਖਾ ਨੰਨੂ, ਗਾਇਸ ਕੋ ਦਿਖਾਊਂ।
मैं
ਨੰਨੂ ਗਾਇਸ ਕੋ ਦਿਖਾਊਂ ਕਵਰ।
मैं
यहाँ से नहीं होनी गाड़ी, तो पार्किंग में खड़ी है।
ਇਹ ਦੇਖ, ਆ ਕਵਰ ਤਾਂ ਦਿਖਾਓ। ਵਾਓ, ਕਿੰਨਾ ਸੋਹਣਾ ਕਵਰ ਚੜਵਾਇਆ ਹੈ ਚਾਬੀ ਨੂੰ।
ਭਾਰੀ ਹੋ ਗਈ ਨਾ ਚਾਬੀ।
ਵਾਓ,
पापा मुझे तो लेके ही नहीं गए।
ਬਹੁਤ ਵਧੀਆ।
तुम स्कूल में थे, कवर चढ़ाने गए थे गाड़ी में, कवर चढ़ गए अब।
ਹੂੰ, ਫਿਰ ਕਿਹੜਾ ਚੜਵਾਇਆ ਕਵਰ?
ब्लैक।
ਬਲੈਕ, ਠੀਕ ਹੈ।
देख चाबी ठीक है। ਕਵਰ ਗਾਇਸ, ਕਵਰ ਦੇਖੋ ਕਿੰਨਾ ਸ਼ਾਨਦਾਰ ਚੜਿਆ ਗੱਡੀ ਨੂੰ।
ਹਾਂ, ਚਾਬੀ ਬਹੁਤ ਸੋਹਣੀ।
ले।
ਇੱਧਰ ਕਰਿਓ, ਦੂਸਰੀ ਤਰ੍ਹਾਂ ਸਿੱਧੀ। ਹਾਂ, ਚਿਹਰਾ ਵੀ ਦਿਖਾਓ ਆਪਣਾ, ਪਿਕ ਲੈਣੀ ਹੈ। ਚਲੋ
ਉਹ ਉਹਦੇ ਤੇ ਮਾਰੇ ਮਾੜਾ ਮੂੰਹ ਦਿਖਾਉਂਦੀ ਪਈ ਉਹਦੇ।
ਨਹੀਂ, ਉਹਦੀ ਬਣਾ ਚੁੱਕੀ ਆ ਮੈਂ, ਕੋਈ ਗੱਲ ਨਹੀਂ।
ਹਾਂ,
ਤੇ ਬੜਾ ਟਾਈਮ ਲਗਾਤਾ ਤੁਸੀਂ।
ਟਾਈਮ ਤਾਂ ਲੱਗਦਾ ਹੀ ਹੈ ਯਾਰ ਕਵਰ ਕੁਵਰ ਚੜਾਉਣ ਨੂੰ।
ਤੇ ਕੱਲ ਸਰਵਿਸ ਤੇ ਜਾਏਗੀ ਧੁੱਪਣ।
ਹੋਰ।
ਗਾਇਜ਼, ਅਸੀਂ ਟ੍ਰਿਪ ਕੱਢਿਆ ਸੀ ਨਾ ਜੋ ਮਨਾਲੀ ਦਾ, ਤੇ ਗੱਡੀ ਮਿੱਟੀ ਧੂੜ ਹੋਈ ਪਈ ਸੀ, ਤੇ ਕੱਲ ਹੁਣ ਕੰਪਨੀ 'ਚ
ਨਹੀਂ, ਕੱਲ ਸਰਵਿਸ ਤੇ ਜਾਣੀ, ਪਹਿਲੀ ਸਰਵਿਸ ਗੱਡੀ ਦੀ।
ਪਹਿਲੀ ਸਰਵਿਸ ਗੱਡੀ ਦੀ। ਹਮ ਚਲੋ ਠੀਕ ਹੈ। ਹਾਂਜੀ ਗਾਇਜ਼, ਗੁੱਡ ਆਫਟਰਨੂਨ ਗਾਇਜ਼। ਦੇਖੋ, ਨੰਨੂ ਆਈ ਹੈ ਸਕੂਲੋਂ, ਤੇ ਸਕੂਲੋਂ ਆਂਦਿਆਂ ਹੀ ਇਹ ਕਰਨ ਬੈਠ ਗਏ ਕੰਮ। ਮੰਮਾ, ਮੈਨੂੰ ਸਕੂਲ ਦਾ ਹੋਮਵਰਕ ਮਿਲਿਆ ਤੇ ਮੈਨੂੰ ਕੰਮ ਕਰਾਓ। ਦੇਖੋ ਪੜਾਕੂ ਬੰਦਾ, ਦੇਖੋ, जब से आई है तब से काम कर रही है मेरी हिंदी मास्टर। नन्नू, इधर हेलो बोल दो,
हेलो।
इधर मुंह करके ਹੈਲੋ।
हेलो।
ਆ ਹਾਲੇ ਤੱਕ ਸੁੱਤੀ ਨਹੀਂ, ਦੁਪਹਿਰ ਦੇ ਵੱਜ ਚੁੱਕੇ ਨੇ ਪੌਣੇ ਦੋ। ਸੁੱਤੀ ਉੱਠੀ ਨਹੀਂ, ਸੁੱਤੀ ਨਹੀਂ। ਦੇਖੋ ਗਾਇਸ, ਨੰਨੂ ਦੀ ਬੜੀ ਦੀਦੀ ਉੱਠੀ ਨਹੀਂ ਅਭੀ ਤੱਕ, ਪੌਣੇ ਦੋ ਹੋ ਗਏ ਨੇ। ਉਹ ਦੇਖੋ ਘੜੀ ਦਾ, ਮੈਂ ਤੁਹਾਨੂੰ ਟਾਈਮ ਦਿਖਾਨੀ ਆ।
ਉੱਠੀ ਹੋਈ ਆ ਯਾਰ ਮੈਂ, ਐ ਨਾ ਕਰੋ।
ਇਹ ਉਹ ਦੇਖੋ, ਪੌਣੇ ਦੋ।
ਸਾਰਾ ਕੰਮ ਵੀ ਕਰ ਲਿਆ। ਤੂੰ ਕਹੋ ਨਾ ਹੁਣ।
ਨੈਕਸਟ ਡੇ ਹੈ ਗਾਇਸ, ਗੋਲ ਗੱਪਿਆਂ ਤੋਂ ਨੈਕਸਟ ਡੇ ਹੈ। ਇੱਕ ਦਿਨ ਇਹਨੇ ਗੋਲ ਗੱਪੇ ਖਵਾਏ, ਟ੍ਰਿਪ ਵੀ ਜਾ ਆਈ ਇਹ।
ਮੈਂ ਟ੍ਰਿਪ ਵੀ
ਕੱਲ ਗਾਇਸ ਇਹ ਟ੍ਰਿਪ ਗਈ ਸੀਗੀ, ਹਾਂ, ਜਲੰਧਰ ਗਈ ਸੀ ਵੰਡਰਲੈਂਡ, ਤੇ ਵੰਡਰਲੈਂਡ ਤੋਂ ਸਿੱਧਾ ਆਈ, ਥੱਕੀ ਟੁੱਟੀ ਆਈ ਇਹ ਸੱਤ ਵਜੇ, ਠੀਕ ਹੈ, ਸੱਤ ਵਜੇ ਆਈ ਹੈ ਗਾਇਸ। ਤੇ ਇਹਨੇ ਹੁਣ ਅੱਜ ਛੁੱਟੀ ਕਰ ਲਈ, ਤੇ ਦਿਨ ਦੇ ਦੁਪਹਿਰ ਦੇ ਵੱਜ ਚੁੱਕੇ ਨੇ ਪੌਣੇ।
ਮੰਮੀ, ਝੂਠ ਨਾ ਨਾ ਬੋਲੋ ਯਾਰ, ਐ ਕਾਹਤੋਂ ਕਰਦੇ ਹੋ?
ਨਹੀਂ ਨਹੀਂ, ਉੱਠੀ ਤਾਂ ਕਦੋਂ ਦੀ ਹੋਈ ਗਾਇਸ, ਸੱਚ ਬੋਲਦੇ ਆ।
ਹਾਂ, ਮੈਂ ਸਾਰਾ ਦੱਸਿਆ।
ਮੈਂ ਮਜ਼ਾਕ ਕਰ ਰਹੀ ਹਾਂ, ਮਜ਼ਾਕ ਕਰ ਰਹੀ। ਨਹੀਂ ਨਹੀਂ, ਉੱਠ ਗਈ ਸੀ ਇਹ, ਨੌਂ ਵਜੇ ਤੱਕ ਉੱਠ ਗਈ ਸੀ, ਮਜ਼ਾਕ ਚੱਲ ਰਿਹਾ। ਤੇ ਇਹ ਲੇਟੀ ਹੋਈ ਹੈ, ਕਹਿੰਦੀ ਮੰਮਾ ਹੁਣ ਮੈਂ ਰੈਸਟ ਹੀ ਕਰਨੀ ਹੈ, ਕੱਲ ਮੈਂ ਥੱਕ ਗਈ ਟ੍ਰਿਪ ਤੇ ਜਾ ਕੇ। ਠੀਕ ਹੈ,
ਸਾਰੇ ਬੋਲੀ ਜਾਂਦੇ ਯਾਰ।
ਅੱਜ ਛੁੱਟੀ ਕਰ ਲਈ, ਚਲੋ ਕੋਈ ਗੱਲ ਨਹੀਂ। ਹਾਂ, ਚਿਹਰਾ ਨਹੀਂ ਦਿਖਾਣਾ, ਇਹ ਚਿਹਰਾ ਕਿਉਂ ਨਹੀਂ ਦਿਖਾਣਾ?
ਨਹੀਂ। ਨਹੀਂ।
ਗਾਇਜ਼, ਮੈਂ ਸਾਰੀ ਸਫਾਈ ਕੀਤੀ ਹੈ ਅੱਜ, ਬੈੱਡਾਂ ਵਿੱਚੋਂ ਮੋਟੇ ਕੱਪੜੇ ਸਾਰੇ ਕੱਢ ਕੇ ਦਿੱਤੇ ਬੱਚਿਆਂ ਨੂੰ, ਠੀਕ ਹੈ, ਬੈੱਡ ਸਾਫ਼ ਕੀਤੇ ਨੇ।
ਨਹੀਂ ਕਰ ਲਿਆ। ਆਹੋ, ਕੱਲੇ ਨੇ ਕੀਤਾ ਸਾਰਾ ਕੰਮ।
ਨਹੀਂ, ਨਾਲ ਹੈਲਪ ਕਰਾਈ ਮੇਰੀ ਗੁੜੀਆ ਨੇ, ਵੱਡੀ ਗੁੜੀਆ ਨੇ, ਛੋਟੀ ਤਾਂ ਸਕੂਲ ਗਈ ਹੋਈ ਸੀ, ਤੇ ਇਹਨੇ ਮੇਰੀ ਪੂਰੀ ਹੈਲਪ ਕਰਾਈ ਹੈ। ਆਪਣਾ ਬੈੱਡ ਇਹਨੇ ਆਪ ਸਾਫ਼ ਕੀਤਾ ਹੈ, ਮੋਟੇ ਕੱਪੜੇ ਕੱਢੇ ਨੇ, ਜਿਹੜੇ ਪਤਲੇ ਸੀ ਉਹ ਬਾਹਰ ਅੰਦਰ ਰੱਖੇ ਨੇ। ਉਲਟ ਪੁਲਟੀ ਬੋਲੀ ਜਾਂਦੀ ਪਈ ਆ ਮੈਂ। ਤੇ ਜਿਹੜੇ ਫਾਲਤੂ ਸੀਗੇ ਉਹ ਸਾਰੇ ਸੋਹਣਿਆਂ ਨੂੰ ਚਕਾਤੇ ਅਸੀਂ, ਜਿਹੜੇ ਮਤਲਬ ਨਹੀਂ ਪਾਉਂਦੀ ਸੀ। ਇਹ ਹੈ ਵਧੀਆ ਹੀ, ਚੱਲ ਅਸੀਂ ਆਖਿਆ ਗਰੀਬ ਬੰਦਾ ਪਾ ਲੇਗਾ, ਚੱਲ ਵਧੀਆ ਵਧੀਆ ਗੱਲ ਆ। ਤੇ ਸੋਨੀਆ ਨੂੰ ਉਹ ਬੋਰੀ ਭਰੀ ਪਈ, ਬੋਰੀ ਭਰੀ ਕੱਪੜਿਆਂ ਦੀ ਲੈ ਕੇ ਚੱਲੀ ਉਹ, ਉਹਨੂੰ ਬਣ ਗਈ ਮੌਜ।
ਤੇ ਚਲੋ ਜੀ ਗਾਇਜ਼, ਹੁਣ ਆਪਾਂ ਇਸ ਵਲੋਗ ਦਾ, ਇੰਨੇ ਕੁ ਛੋਟੇ ਜਿਹੇ ਵਲੋਗ ਦਾ ਆਪਾਂ ਐਂਡ ਕਰਦੇ ਹਾਂ ਇੱਥੇ ਹੀ, ਤੇ ਕੱਲ ਮਿਲਦੇ ਹਾਂ ਨਵੀਂ ਤੇ ਵਧੀਆ ਵੀਡੀਓ ਲੈ ਕੇ ਤੁਹਾਨੂੰ। Bye guys, take care, good bye. Nannu, good bye ਕਰ ਦੋ।
Mummy, Good bye.